ਮਾਫ਼ ਕਰਿਓ ਦੋਸਤੋ, ਅੱਜ ਨਾ ਗੱਡੀ ਦੇ ਵਿੱਚ ਬਹਿ ਕੇ ਵੀਡੀਓ ਬਣਾਈ ਹੈ। ਰਿਪੋਰਟਾਂ ਹੀ ਕੁਝ ਇਦਾਂ ਦੀਆਂ ਸੁਣਨ ਨੂੰ ਮਿਲੀਆਂ, ਖਬਰਾਂ ਹੀ ਕੁਝ ਇਦਾਂ ਦੀਆਂ ਮਿਲੀਆਂ। ਮੈਂ ਪਹਿਲਾਂ ਤੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਸਾਡੀ ਕੌਮ ਨੂੰ ਸੁਮੱਤ ਬਖਸ਼ਿਓ ਸਤਿਗੁਰੂ ਜੀ। ਸਾਡਾ ਤੇ ਬੌਧਿਕ ਪੱਧਰ ਦਾ ਦਿਵਾਲਾ ਹੀ ਨਿਕਲਿਆ ਜਾਂਦਾ ਦਿਨ ਪ੍ਰਤੀ ਦਿਨ। ਅਸੀਂ ਤੇ ਪਤਾ ਨਹੀਂ ਕਿੱਧਰ ਨੂੰ ਤੁਰੇ ਜਾ ਰਹੇ ਹਾਂ। ਤੁਸੀਂ ਆਪ ਸੁਮੱਤ ਬਖਸ਼ਿਓ। ਹੁਣ ਹੋਇਆ ਕੀ, ਮੈਨੂੰ ਨਾ ਅੱਜ ਇੱਕ ਫੋਨ ਆਇਆ, ਮੇਰਾ ਇੱਕ ਦੋਸਤ ਹੈ ਪੰਜਾਬ ਪੁਲਿਸ ਦੇ ਵਿੱਚ, ਵਧੀਆ ਰੈਂਕ ਤੇ ਹੈ। ਅਸੀਂ ਕਿਤੇ ਜਾਣਾ ਸੀਗਾ, ਪਲਾਨ ਕੀਤਾ ਹੋਇਆ ਸੀ ਕੁਝ ਦਿਨ ਪਹਿਲਾਂ ਦਾ। ਉਹਦਾ ਮੈਨੂੰ ਫੋਨ ਆਂਦਾ, ਉਹ ਕਹਿੰਦਾ ਵੀ ਯਾਰ ਆਪਾਂ ਅੱਜ ਨਹੀਂ ਜਾ ਸਕਾਂਗੇ, ਮੇਰੀ ਨਾ ਡਿਊਟੀ ਆ ਗਈ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਮੈਨੂੰ ਜਾਣਾ ਪੈ ਗਿਆ, ਉੱਥੇ ਡਿਊਟੀਆਂ ਲੱਗ ਗਈਆਂ। ਮੈਂ ਕਿਹਾ ਵੀ ਚੱਲ ਠੀਕ ਹੈ ਭਰਾਵਾ, ਕੋਈ ਗੱਲ ਨਹੀਂ। ਫਿਰ ਮੈਂ ਸੋਚਿਆ ਵੀ ਅੰਮ੍ਰਿਤਸਰ ਸਾਹਿਬ ਇਹੋ ਜਿਹੀ ਕਿਹੜੀ ਭੀੜ ਪੈ ਗਈ ਵੀ ਜਿਹੜੇ ਉੱਥੇ ਦੂਜੇ ਜ਼ਿਲ੍ਹਿਆਂ ਤੋਂ ਪੁਲਿਸ ਦਾ ਜਾਣਾ ਜ਼ਰੂਰੀ ਹੋ ਗਿਆ, ਵੀ ਹੁਣ ਤਾਂ ਕੋਈ ਜੋੜ ਮੇਲਾ ਵੀ ਨਹੀਂ ਹੈਗਾ, ਹੁਣ ਕੋਈ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਫਿਰ ਖਬਰਾਂ ਖੰਗਾਲੀਆਂ, ਰਿਪੋਰਟਾਂ ਪੜ੍ਹੀਆਂ, ਪਤਾ ਲੱਗਿਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾ ਤਕਰੀਬਨ 52 ਨਾਕਿਆਂ ਦੇ ਉੱਤੇ ਪੁਲਿਸ ਲਾਈ ਗਈ ਹੈ, ਜਿਹਦੇ ਵਿੱਚੋਂ 14 ਨਾਕੇ ਗੋਲਡਨ ਟੈਂਪਲ ਨੂੰ ਆਉਣ ਵਾਲੇ ਜਿਹੜੇ ਰਾਹ ਹੈ ਆਲੇ ਦੁਆਲੇ ਦੇ, ਉੱਥੇ ਲਾਈ ਗਏ ਹੈ, ਤੇ ਉਸ ਤੋਂ ਬਾਅਦ 20 ਨਾਕੇ ਸ਼ਹਿਰ ਦੇ ਅੰਦਰ ਲਾਏ ਗਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, 10 ਨਾਕੇ ਸ਼ਹਿਰ ਦੇ ਬਾਹਰੀ ਇਲਾਕਿਆਂ ਦੇ ਵਿੱਚ ਲਾਏ ਗਏ ਹੈ, ਤੇ 10 ਨਾਕੇ ਸ਼ਹਿਰ ਦੇ ਜਿਹੜੇ ਮੁੱਖ ਰਸਤੇ ਹੈ ਸ਼ਹਿਰ ਦੇ ਵਿੱਚ ਐਂਟਰ ਕਰਨ ਵਾਲੇ, ਉੱਥੇ ਲਾਏ ਗਏ ਹੈ। 52 ਨਾਕਿਆਂ ਦੇ ਉੱਤੇ ਪੁਲਿਸ ਲਾਈ ਗਈ ਹੈ ਤੇ ਤਕਰੀਬਨ 40 SSP ਤੇ DSP ਪੱਧਰ ਦੇ ਅਧਿਕਾਰੀਆਂ ਨੂੰ ਉੱਥੇ ਲਾਇਆ ਗਿਆ ਹੈ। ਉਹ ਉੱਥੇ ਬਿਲਕੁਲ ਹਰ ਵੇਲੇ ਤਾਇਨਾਤ ਰਹਿ ਕੇ ਡਿਊਟੀ ਦੇਣਗੇ। ਪਤਾ ਕਿਉਂ? ਬੜੀ ਹੈਰਾਨੀ ਦੀ ਗੱਲ ਹੈ। ਉਹ ਇਸ ਲਈ ਡਿਊਟੀ ਦੇਣਗੇ ਕਿ ਸਿੱਖ ਆਪਸ ਦੇ ਵਿੱਚ ਨਾ ਲੜ ਪੈਣ। ਇਹ ਹਾਲਾਤ ਬਣੇ ਹੋਏ ਆ ਉੱਥੇ। 6 ਜੂਨ ਨੂੰ ਮੁੱਖ ਰੱਖਦਿਆਂ ਇਹ ਪੁਲਿਸ ਲਾਈ ਗਈ ਹੈ ਤੇ ਇਹ ਹਰ ਸਾਲ ਹੀ ਹੋਣ ਲੱਗ ਪਿਆ ਹੁਣ। ਸਿੱਖ ਸਿੱਖਾਂ ਨੂੰ ਆਪਸ ਦੇ ਵਿੱਚ ਲੜ ਕੇ ਮਾਰ ਨਾ ਦੇਣ, ਉੱਥੇ ਕੋਈ ਖੂਨ ਖਰਾਬਾ ਨਾ ਹੋ ਜੇ, ਕੋਈ ਤਲਵਾਰਾਂ ਨਾ ਲਹਿਰਾਣ ਲੱਗ ਜੇ, ਉੱਥੇ ਕੋਈ ਕਿਸੇ ਤਰ੍ਹਾਂ ਦਾ ਅਣਹੋਣੀ ਨਾ ਵਾਪਰ ਜੇ, ਇਸ ਕਰਕੇ ਉੱਥੇ ਇੰਨੇ ਵੱਡੀ ਮਾਤਰਾ ਦੇ ਵਿੱਚ ਪੁਲਿਸ ਲਾਈ ਗਈ। ਹੈਰਾਨੀ ਦੀ ਗੱਲ ਹੈ ਵੀ ਅਸੀਂ ਕਿੱਧਰ ਨੂੰ ਤੁਰੇ ਜਾ ਰਹੇ ਹਾਂ, ਅਸੀਂ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹਾਂ ਆਪਣੇ ਬਾਰੇ। ਦੇਖੋ, ਸਾਡੇ ਵਰਗੇ ਜਿਹੜੇ ਆਮ ਸਿੱਖ ਹੈ ਨਾ, ਆਮ ਸਿੱਖ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਬੜੀ ਠੇਸ ਲੱਗਦੀ ਹੈ ਵੀ ਯਾਰ ਆਹ ਲੋਕ ਕੀ ਸੁਨੇਹਾ ਜਾਏਗਾ ਲੋਕਾਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਸਿੱਖਾਂ ਦੇ ਦੋਖੀ ਹੈ, ਉਹ ਮਾੜਾ ਸੋਚਦੇ ਆ ਸਿੱਖਾਂ ਦਾ। ਮੈਂ ਕਹਿੰਦਾ ਚੱਲ ਠੀਕ ਹੈ, ਹੈਗੇ ਆ ਕੁਛ ਕੁ ਬੰਦੇ ਇਹੋ ਜਿਹੇ, ਉਹ ਤਾਂ ਖੁਸ਼ ਹੋਣਗੇ ਨਾ ਵੀ ਸਾਨੂੰ ਤੇ ਕੁਛ ਕਰਨ ਦੀ ਲੋੜ ਹੀ ਨਾ ਪਈ, ਸਿੱਖ ਤਾਂ ਆਪਸ ਦੇ ਵਿੱਚ ਲੜੀ ਜਾਂਦੇ ਆ, ਇਹਨਾਂ ਨੂੰ ਤਾਂ ਆਪਸ 'ਚ ਲੜਦਿਆਂ ਨੂੰ ਰੋਕਣ ਲਈ ਪੁਲਿਸ ਫੋਰਸ ਲਾਣੀ ਪੈਂਦੀ ਹੈ, ਇਹ ਤਾਂ ਇੰਨਾ ਸੀਰੀਅਸ ਹੋ ਕੇ ਲੜ ਰਹੇ ਆ ਆਪਸ ਦੇ ਵਿੱਚ। ਸਾਡੇ ਜਥੇਦਾਰ ਪੱਧਰ ਦੇ ਜਿਹੜੇ ਬੰਦੇ ਆ ਉਹ ਵੀ ਲੜ ਰਹੇ ਆ। ਹੁਣ ਹੋਇਆ ਪਤਾ ਕੀ ਹੈ, baba harnam singh dhuma ਦਮਦਮੀ ਟਕਸਾਲ ਵਾਲੇ ਹੈ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਹੈ ਵੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ 6 ਤਰੀਕ ਨੂੰ, 6 ਜੂਨ ਨੂੰ ਕੌਮ ਦੇ ਨਾਂ ਤੇ ਇੱਕ ਸੰਦੇਸ਼ ਦੇਣਗੇ।
ਉਹ ਸੰਦੇਸ਼ ਕਦੇ ਕਹਿੰਦੇ ਅਸੀਂ ਦੇਣ ਨਹੀਂ ਦੇਣਾ। ਕਹਿੰਦੇ ਇਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈ, ਅਸੀਂ ਇਹਨਾਂ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ, ਅਸੀਂ ਉੱਥੇ ਜਾ ਕੇ ਰੋਕਾਂਗੇ। ਤੇ ਉੱਥੇ ਟਕਰਾਅ ਹੋਏਗਾ, ਫਿਰ ਹੋਏਗਾ ਹੀ, ਜੇ ਉਹ ਰੋਕਣਗੇ ਤੇ ਇਹ ਸੰਦੇਸ਼ ਦੇਣਗੇ ਤਾਂ ਟਕਰਾਅ ਤਾਂ ਹੋਣਾ ਹੀ ਹੈ। ਸੋ ਇਹਦੇ ਮੱਦੇਨਜ਼ਰ ਉੱਥੇ ਪੁਲਿਸ ਲਾਈ ਗਈ ਹੈ। ਹੁਣ ਮੈਨੂੰ ਦੱਸੋ ਵੀ ਸਰਬ ਪ੍ਰਵਾਨਿਤ ਹਸਤੀ ਸਿੱਖਾਂ ਦੇ ਵਿੱਚ ਹੈ ਕੌਣ ਹੈ? ਇੱਕ ਵੀ ਹਸਤੀ ਲੱਭ ਕੇ ਦਿਖਾਓ। ਦੇਖੋ, baba harnam singh dhuma ਹੋਰੀ ਇੱਕ ਸਤਿਕਾਰਯੋਗ ਸ਼ਖਸੀਅਤ ਨੇ ਸਿੱਖ ਪੰਥ ਦੇ, ਅਸੀਂ ਮੰਨਦੇ ਹਾਂ। ਉਹਨਾਂ ਦੇ ਕੋਲ ਇੱਕ ਚੰਗਾ ਅਹੁਦਾ ਹੈ, ਸਤਿਕਾਰਤ ਨੇ ਉਹ। ਪਰ ਮੈਨੂੰ ਦੱਸੋ ਵੀ ਕੀ ਉਹ ਆਪ ਸਰਬ ਪ੍ਰਵਾਨਿਤ ਹੈਗੇ ਨੇ? ਮੈਂ ਮੰਨਦਾ ਕਿ ਗਿਆਨੀ ਗੜਗੱਜ ਹੋਰੀ ਵੀ ਸਰਬ ਪ੍ਰਵਾਨਿਤ ਨਹੀਂ ਹੈਗੇ, ਪਰ ਮੈਨੂੰ ਇੱਕ ਵੀ ਹਸਤੀ ਤੁਸੀਂ ਲੱਭ ਕੇ ਦਿਖਾਓ, ਕਮੈਂਟ ਕਰਿਓ ਵੀ ਕੋਈ ਸਿੱਖ ਕੌਮ ਦੇ ਵਿੱਚ ਇੱਕ ਵੀ ਕੋਈ ਇਦਾਂ ਦੀ ਹਸਤੀ ਹੋਏ, ਇੱਕ ਵੀ ਸ਼ਖਸੀਅਤ ਹੋਏ ਜਿਹੜੀ ਸਰਬ ਪ੍ਰਵਾਨਿਤ ਹੋਏ। ਕਮਾਲ ਦੀ ਗੱਲ ਨਹੀਂ ਹੈਗੀ ਇਹ ਵੀ ਸਾਡੇ ਕੋਲ ਕੋਈ ਇੱਕ ਹਸਤੀ ਇਹੋ ਜਿਹੀ ਨਹੀਂ, ਇੱਕ ਵੀ ਸਾਡੇ ਕੋਲ ਸ਼ਖਸੀਅਤ ਇਹੋ ਜਿਹੀ ਨਹੀਂ ਹੈਗੀ ਜਿਹੜੀ ਸਰਬ ਪ੍ਰਵਾਨਿਤ ਹੋਏ। ਕਿੱਡੀ ਕੁ ਕੌਮ ਹੈ ਦੱਸੋ ਸਾਡੀ? 2-2.5 ਕਰੋੜ ਆ ਸਿੱਖ, ਹਜੇ ਅਸੀਂ 96 ਕਰੋੜ ਹੋਣ ਦੇ ਸੁਪਨੇ ਦੇਖਦੇ ਹਾਂ। 96 ਕਰੋੜੀ ਖਾਲਸਾ ਆਏਗਾ ਆਪਾਂ ਕਹਿੰਦੇ ਹਾਂ। ਮੈਨੂੰ ਦੱਸੋ, ਅਸੀਂ ਤਾਂ 2.5 ਕਰੋੜ ਹੋ ਕੇ ਆਪਸ ਦੇ ਵਿੱਚ ਪੱਗੋ ਪੱਗੀ ਹੋਏ ਪਏ ਆ। ਕਿੱਧਰ ਨੂੰ ਜਾ ਰਹੀਆਂ ਗੱਲਾਂ ਇਹ? ਕੀ ਸੁਨੇਹਾ ਦੇ ਰਹੇ ਹਾਂ ਅਸੀਂ ਬਾਕੀਆਂ ਨੂੰ? ਸੋ ਬੜਾ ਮਨ ਝੰਜੋੜਿਆ ਜਾਂਦਾ ਹੈ, ਜਦ ਕਿ ਚਾਹੀਦਾ ਇਹ ਸੀ ਵੀ ਅਸੀਂ ਸਾਰੇ ਜਣੇ ਬਹਿ ਕੇ ਨਾ ਆਪਸ ਦੇ ਵਿੱਚ ਸਾਰੀ ਸ਼ਖਸੀਅਤਾਂ ਸਿਰ ਜੋੜ ਕੇ ਬੈਠਦੀਆਂ। 84 ਦੇ ਵਿੱਚ ਜੋ ਹੋਇਆ, ਨਿੰਦਾ ਹੁੰਦੀ ਉਸ ਚੀਜ਼ ਦੀ, ਉਹ ਦੁਬਾਰਾ ਨਾ ਹੋ ਸਕੇ, ਕੁਝ ਇਦਾਂ ਦਾ ਕੌਮ ਨੂੰ ਉਦਾਂ ਦਾ ਸੰਦੇਸ਼ ਦਿੱਤਾ ਜਾਂਦਾ, ਸਾਡੀ ਕੌਮ ਦੀ ਬਿਹਤਰੀ ਲਈ ਕੋਈ ਫੈਸਲੇ ਲਏ ਜਾਂਦੇ, ਕੋਈ ਚੰਗੇ ਸਿਰ ਜੋੜ ਕੇ ਬੈਠਦੇ, ਚੰਗੇ ਫੈਸਲੇ ਹੋਣੇ ਸੀ। ਪਰ ਆਹ ਕੀ ਹੋ ਰਿਹਾ ਹੈ? ਅਸੀਂ ਕਿਉਂ ਜਲੂਸ ਕੱਢ ਰਹੇ ਹਾਂ ਆਪਣੀ ਕੌਮ ਦਾ? ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਕੀ ਸੋਚਣਗੇ? ਉੱਥੇ ਜਿਹੜੇ ਗੋਰਿਆਂ ਨੂੰ ਦੱਸਦੇ ਫਿਰਦੇ ਐ ਵੀ ਹਾਂ ਸਾਡੀ ਕੌਮ ਇਦਾਂ ਦੀ ਆ, ਸਾਡਾ ਗੋਲਡਨ ਟੈਂਪਲ ਹੈ, ਇੱਥੇ ਅਸੀਂ ਇਦਾਂ ਵਿਚਰਦੇ ਹਾਂ, ਉਹ ਕੀ ਕਹਿਣਗੇ ਜਦੋਂ ਉਹ ਖਬਰਾਂ ਪੜ੍ਹਨਗੇ ਕਿ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ 52 ਨਾਕੇ ਪੁਲਿਸ ਦੇ ਲਾ ਦਿੱਤੇ ਗਏ ਐ, ਵੱਡੇ ਪੱਧਰ ਦੇ ਐਸਐਸਪੀ ਡੀਐਸਪੀ ਪੱਧਰ ਦੇ ਉੱਥੇ ਅਫਸਰ ਲਾਏ ਗਏ ਐ। ਕਿਉਂ? ਕਿ ਸਿੱਖ ਸਿੱਖਾਂ ਨੂੰ ਨਾ ਮਾਰ ਦੇਣ ਕਿਤੇ। ਹੈ ਲਾਹਨਤ ਵਾਲੀ ਗੱਲ ਹੈ ਨਾ ਇਹ। ਮੈਨੂੰ ਦੱਸੋ ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਕੀ ਸੇਧ ਦੇਵਾਂਗੇ ਅਸੀਂ ਸਿੱਖ ਕੌਮ ਨੂੰ? ਹਜੇ ਅਸੀਂ ਕਹਿੰਦੇ ਹਾਂ ਵੀ ਅਸੀਂ ਪੜ੍ਹੇ ਲਿਖੇ ਸਿੱਖ ਹਾਂ, ਸਵਾਹ ਦੇ ਪੜ੍ਹੇ ਲਿਖੇ ਆ ਯਾਰ ਅਸੀਂ। ਇਹਦੇ ਨਾਲ ਤਾਂ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਚੰਗੇ ਸੀ, ਭਾਵੇਂ ਅਨਪੜ੍ਹ ਸੀ, ਅੰਗੂਠਾ ਛਾਪ ਸੀ ਉਹ, ਪਰ ਚੰਗੇ ਸੀ ਉਹ, ਸਾਡੇ ਨਾਲੋਂ ਕਿਤੇ ਵਧੀਆ ਸੀਗੇ। ਉਹ ਇਦਾਂ ਨਹੀਂ ਸੀ ਲੜਦੇ ਹੁੰਦੇ ਆਪਸ 'ਚ। ਉਹ ਜੇ ਕੋਈ ਮਸਲਾ ਹੁੰਦਾ ਵੀ ਸੀ, ਉਹਨੂੰ ਅੰਦਰ ਬਹਿ ਕੇ ਨਜਿੱਠ ਲੈਂਦੇ ਸੀ। ਇਦਾਂ ਮਿੰਟ 'ਚ ਕੋਈ ਵੀਡੀਓ ਪਾ ਦਿੰਦਾ, ਮਿੰਟ 'ਚ ਕੋਈ ਬਿਆਨ ਦੇ ਦਿੰਦਾ, ਯਾਰ ਇਦਾਂ ਨਹੀਂ ਸੀ ਜਲੂਸ ਕੱਢਦੇ ਹੁੰਦੇ ਉਹ।
ਸੋ ਮੇਰੀ ਬੇਨਤੀ ਹੈ ਕਿ ਆਪਾਂ ਇੱਦਾਂ ਜਲੂਸ ਨਾ ਕੱਢੀਏ ਆਪਣੀ ਕੌਮ ਦਾ। ਜਿਹੜੇ ਸਿਆਣੇ ਸਿਰ ਨੇ ਸਾਡੀ ਕੌਮ ਦੇ ਵਿੱਚ, ਉਹ ਇਕੱਠੇ ਹੋ ਕੇ ਬੈਠਣ। ਇਹ ਜਿਹੜੇ ਮਸਲੇ ਨੇ, ਸਾਡੇ ਤਖਤਾਂ ਦੇ ਮਸਲੇ ਨੇ, ਜਥੇਦਾਰਾਂ ਦੇ ਮਸਲੇ ਨੇ ਜਾਂ ਜਥੇਬੰਦੀਆਂ ਦੇ ਮਸਲੇ ਨੇ, ਇਹ ਸਾਰੇ ਮਸਲੇ ਅੰਦਰ ਬਹਿ ਕੇ ਨਜਿੱਠਣ ਵਾਲੇ ਹੈ, ਨਾ ਕਿ ਅਸੀਂ ਬਾਹਰ ਤਲਵਾਰਾਂ ਲਹਿਰਾਉਂਦੇ ਫਿਰੀਏ, ਨਾ ਕਿ ਅਸੀਂ ਬਾਹਰ ਬਿਆਨ ਦਿੰਦੇ ਫਿਰੀਏ, ਪ੍ਰੈਸ ਦੇ ਵਿੱਚ ਲੋਕਾਂ ਨੂੰ ਦਿਖਾਵਾ ਦਿਖਾਉਂਦੇ ਫਿਰੀਏ। ਇਹਦੇ ਨਾਲ ਪੂਰੀ ਸਿੱਖ ਕੌਮ ਦੀ ਸਾਖ ਜਿਹੜੀ ਹੈ ਉਹ ਥੱਲੇ ਡਿੱਗਦੀ ਹੈ। ਤੁਸੀਂ ਜਿੰਨੇ ਵੀ ਬੰਦੇ ਹੈਗੇ ਹੋ, ਉਹ ਸਿੱਖ ਕੌਮ ਨੂੰ ਰੀਪ੍ਰਜੈਂਟ ਕਰਦੇ ਹੋ ਭਾਈ। ਫਿਰ ਚਾਹੇ ਕੋਈ ਕਿਸੇ ਜਥੇਬੰਦੀ ਦਾ ਮੁਖੀ ਹੈ, ਚਾਹੇ ਕੋਈ ਕਿਸੇ ਤਖਤ ਸਾਹਿਬਾਨ ਦੇ ਸਿੰਘ ਸਾਹਿਬ ਹੈਗੇ ਹੈ, ਉਹਨਾਂ ਨੇ ਸਾਰਿਆਂ ਨੇ ਦਸਤਾਰਾਂ ਸਜਾਈਆਂ, ਸਾਰਿਆਂ ਦੇ ਸਿਰੀ ਸਾਬਾਂ ਪਾਈਆਂ ਹੋਈਆਂ, ਸਭ ਦੇ ਦਾੜ੍ਹੇ ਪ੍ਰਕਾਸ਼ ਹੈ। ਦੇਖਣ ਨੂੰ ਤੁਸੀਂ ਸਾਰੇ ਵਧੀਆ ਸਿੱਖ ਲੱਗਦੇ ਹੋ, ਸਾਰੇ ਸਿੱਖ ਕੌਮ ਨੂੰ ਰੀਪ੍ਰਜੈਂਟ ਕਰਦੇ ਹੋ। ਸੋ ਇਸ ਗੱਲ ਦਾ ਵੀ ਧਿਆਨ ਰੱਖਿਆ ਕਰੋ ਵੀ ਤੁਹਾਨੂੰ ਦੇਖ ਕੇ ਸਿੱਖਾਂ ਪ੍ਰਤੀ ਅਗਲਿਆਂ ਦੇ ਵਿੱਚ ਹਾਸੋਹੀਣੇ ਜਿਹੇ ਭਾਵ ਆਉਂਦੇ ਹੈ। ਸੋ ਇਹਨਾਂ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖੀਏ। ਦੋਸਤੋ, ਤੁਹਾਨੂੰ ਇਹ ਵੀਡੀਓ ਮੇਰੀ ਕਿਵੇਂ ਦੀ ਲੱਗੀ? ਮੇਰੇ ਅੰਦਰ ਅੱਜ ਇੱਕ ਵਲੂੰਧਰਿਆ ਗਿਆ ਸੀ ਹਿਰਦਾ ਵੀ ਯਾਰ ਕਿੱਧਰ ਨੂੰ ਜਾ ਰਹੇ ਆ, ਕਿਹੋ ਜਿਹੀਆਂ ਖਬਰਾਂ ਆ ਰਹੀਆਂ ਇਹ ਸਿੱਖਾਂ ਦੀਆਂ, ਇੱਦਾਂ ਨਹੀਂ ਹੋਣਾ ਚਾਹੀਦਾ। ਸੋ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਦੋਸਤੋ। ਸਤਿ ਸ਼੍ਰੀ ਅਕਾਲ ਜੀ।